ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਭਾਰਤ ਵਿਕਾਸ ਪਰਿਸ਼ਦ ਚੈਰੀਟੇਬਲ ਟਰਸਟ ਲੁਧਿਆਣਾ ਦੇ ਸਹਿਯੋਗ ਨਾਲ ਸਥਾਨਕ ਸ਼੍ਰੀ ਮਹਾਵੀਰ ਜੈਨ ਮਾਡਲ ਸਕੂਲ ਮਾਡਲ ਟਾਊਨ ਵਿਖੇ ਤੀਸਰਾ ਆਰਟੀਫੀਸ਼ੀਅਲ ਲਿੰਬਸ ਫਿਟਮੈਂਟ ਕੈਂਪ ਲਗਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਮਾਹਿਰ ਡਾਕਟਰਾਂ ਦੀਆਂ ਟੀਮਾਂ ਵੱਲੋਂ ਜਿੱਥੇ ਅੰਗਹੀਣਾਂ ਦੀ ਜਾਂਚ ਕਰ ਬਣਾਉਟੀ ਅੰਗ ਲਗਾਏ ਗਏ, ਉੱਥੇ ਹੀ ਲੋੜਵੰਦਾਂ ਨੂੰ ਟਰਾਈਸਾਈਕਲ, ਵੀਲਚੇਅਰ, ਬੈਸਾਖੀਆਂ, ਵਾਕਰ, ਸਟਿਕ, ਉੱਚਾ ਸੁਣਨ ਵਾਲੀਆਂ ਕੰਨਾਂ ਦੀਆਂ ਮਸ਼ੀਨਾਂ ਆਦਿ ਭੇਂਟ ਕੀਤੀਆਂ ਗਈਆਂ। ਇਸ ਕੈਂਪ ਦਾ ਆਗਾਜ਼ ਸਮੂਹ ਮੈਂਬਰਾਂ ਵੱਲੋਂ ਪਰਮਾਤਮਾ ਅੱਗੇ ਅਰਦਾਸ ਕਰਨ ਉਪਰੰਤ ਕੀਤਾ ਗਿਆ। ਕੈਂਪ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਦੀ ਸ਼ਲਾਘਾ ਕੀਤੀ, ਉੱਥੇ ਪ੍ਰਬੰਧਕਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਲਗਾਇਆ ਗਿਆ ਇਹ ਤੀਸਰਾ ਕੈਂਪ ਹੈ, ਜਿਸ ਵਿੱਚ ਅੰਗਹੀਣਾਂ ਨੂੰ ਜ਼ਰੂਰਤ ਅਨੁਸਾਰ ਸਮਾਨ ਪ- ਮੁਹੱਈਆ ਕਰਵਾਇਆ ਗਿਆ ਹੈ। ਉਨ੍ਹਾਂ ਆਖਿਆ ਕਿ ਉਹਨਾਂ ਵੱਲੋਂ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਦੇ ਉਪਰਾਲੇ ਜਾਰੀ ਰੱਖੇ ਜਾਣਗੇ। ਉਧਰ ਅੰਗਹੀਣਾਂ ਨੇ ਵੀ ਕਲੱਬ ਵੱਲੋਂ ਕੀਤੇ ਇਸ ਉਪਰਾਲੇ ਲਈ ਉਹਨਾਂ ਦਾ ਧੰਨਵਾਦ ਕੀਤਾ। ਪ੍ਰਬੰਧਕਾਂ ਵੱਲੋਂ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਸਤਪਾਲ ਸੇਠੀ, ਮਹਿੰਦਰਪਾਲ ਸੇਠੀ, ਡਾਕਟਰ ਚਿਮਨ ਅਰੋੜਾ, ਸਤੀਸ਼ ਜੈਨ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਤਵੰਤੇ ਅਤੇ ਆਪਣਾ ਇਲਾਜ ਕਰਵਾਉਣ ਆਏ ਮਰੀਜ਼ ਮੌਜੂਦ ਸਨ।
ਥਰਡ ਆਰਟੀਫੀਸ਼ੀਅਲ ਲਿੰਬ ਕੈਂਪ ਮੁਫਤ ਬਿਲਕੁਲ ਰੋਟਰੀ ਕਲੱਬ ਫਗਵਾੜਾ ਜੈਮਸ ਵੱਲੋਂ ਲਗਵਾਇਆ ਗਿਆ। ਸ਼੍ਰੀ ਮਹਾਵੀਰ ਜੈਨ ਮਾਡਲ ਸਕੂਲ ਮਾਡਲ ਟਾਊਨ ਦੇ ਵਿੱਚ ਇਸ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਲਗਭਗ ਪੰਦਰਾਂ ਦੇ ਕਰੀਬ ਪੇਸ਼ੈਂਟਸ ਜਿਹੜੇ ਆ, ਉਹਨਾਂ ਨੂੰ ਜ਼ਰੂਰਤ ਦੀਆਂ ਉਹਨਾਂ ਦੀਆਂ ਚੀਜ਼ਾਂ ਉਪਲਬਧ ਕਰਵਾਈਆਂ ਗਈਆਂ, ਜਿਸ ਤਰ੍ਹਾਂ ਕਿਸੇ ਦੀ ਲੋਅਰ ਲੱਤ, ਜਿਸ ਤਰ੍ਹਾਂ ਕਿਸੇ ਦੀ ਅੱਪਰ ਲੱਤ, ਕੋਈ ਨੀ ਤੱਕ, ਕਿਸੇ ਨੂੰ ਗੋਡੇ ਤੋਂ ਉੱਪਰ ਦੀ ਲੱਤ, ਕਿਸੇ ਨੂੰ ਗੋਡੇ ਤੋਂ ਨੀਚੇ ਦੀ ਲੱਤ, ਕਿਸੇ ਨੂੰ ਵਾਕਰ, ਕਿਸੇ ਨੂੰ ਸਟਿਕ, ਕਿਸੇ ਨੂੰ ਹੀਅਰਿੰਗ ਏਡ, ਜਿਸ ਦੇ ਵਿੱਚ ਇਸ ਕੈਂਪ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਉਪਲਬਧ ਕਰਵਾਈਆਂ ਗਈਆਂ। ਤੇ ਮੈਂ ਭਾਰਤ ਵਿਕਾਸ ਪਰਿਸ਼ਦ ਲੁਧਿਆਣਾ, ਜੋ ਕਿ ਬਹੁਤ ਸਾਲਾਂ ਤੋਂ ਇਹ ਕੰਮ ਕਰਦੀ ਆ ਰਹੀ ਹੈ ਔਰ ਪੇਸ਼ੈਂਟਸ ਦਾ ਡਾਟਾ ਉਹਨਾਂ ਦੇ ਕੋਲ ਹੁੰਦਾ ਵੀ ਕੌਣ ਪੇਸ਼ੈਂਟ ਨੂੰ ਕਿਸ ਚੀਜ਼ ਦੀ ਜ਼ਰੂਰਤ ਹੈ, ਸੋ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਰੋਟਰੀ ਕਲੱਬ ਫਗਵਾੜਾ ਦੇ ਸਾਰੇ ਮੈਂਬਰਸ ਮਿਲ ਕੇ ਇਸ ਕੈਂਪ ਨੂੰ ਸਕਸੈਸਫੁਲ ਕਰਨ ਲਈ ਬਹੁਤ ਧੰਨਵਾਦ ਕਰਦੇ ਹਾਂ। ਆਏ ਹੋਏ ਪੇਸ਼ੈਂਟਸ ਦਾ ਸਭ ਦਾ ਧੰਨਵਾਦ ਔਰ ਰੋਟਰੀ ਕਲੱਬ ਫਗਵਾੜਾ ਜੈਮਸ ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਇਸ ਤਰ੍ਹਾਂ ਦੇ ਸਰਵਿਸ ਦੇ ਕੈਂਪ ਜਿਹੜੇ ਆ, ਉਹ ਲਗਾਉਂਦੀ ਰਹੇ। ਮੈਂ ਨਿਖਿਲ ਗੁਪਤਾ, past president, immediate past president, Rotary Club Phagwara, ਬਹੁਤ ਬਹੁਤ ਧੰਨਵਾਦ ਕਰਦਾ।
ਮਾਨਵਤਾ ਦੀ ਸੇਵਾ ਜੀਵਨ ਦਾ ਸਰਵੋੱਚ कार्य है। जो लोग मानव की सेवा करते हैं, वो किसी भी प्रकार की हो। मुझे बहुत खुशी है कि आज रोटरी क्लब फगवाड़ा जेम्स ने ये जो कैंप लगाया है, इससे पच्चीस लोगों को आर्टिफिशियल लिम्स मिलेंगे। थर्ड कैंप है ये और पच्चीस लोगों को आर्टिफिशियल लिम्स मिलेंगे और वो अपने जीवन में फिर पहले जैसी गतिविधियां लाने में कामयाब होंगे। बहुत बहुत।